ਸੋ ਮੈਂ ਹਾਂ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਇੱਕ ਅਹਿਮ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅਸੀਂ ਖੜੇ ਹਾਂ ਰਾਜਪੁਰਾ ਦੇ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੇ ਵਿੱਚ, ਜਿੱਥੇ ਕਿ ਪ੍ਰਿੰਸੀਪਲ ਤੇ ਅਧਿਆਪਕਾਂ ਦੇ ਵਿੱਚ ਕੁਝ ਗੱਲ ਨੂੰ ਲੈ ਕੇ ਵਿਵਾਦ ਛਿੜਿਆ। ਤੇ ਗੱਲ ਮੈਂ ਤੁਹਾਨੂੰ ਦੱਸ ਦਵਾਂ, ਕੋਈ ਗੱਡੀ ਜਿਹੜੀ ਹੈ ਉਹਦੇ ਪਾਰਕਿੰਗ ਦੇ ਵਿੱਚ ਲੱਗੀ ਹੋਈ ਸੀ, ਕਿਸੇ ਟੀਚਰ ਦੀ ਗੱਡੀ ਸੀਗੀ ਤੇ ਉਹਦੇ ਉੱਪਰ ਪ੍ਰਿੰਸੀਪਲ ਤੇ ਆਰੋਪ ਲਾਏ ਜਾ ਰਹੇ ਹੈ ਕਿ ਪ੍ਰਿੰਸੀਪਲ ਨੇ ਜਾਣ ਕੇ ਜਿਹੜਾ ਹੈ, ਜੋ ਪਟੇਲ ਕਾਲਜ ਦੇ ਪ੍ਰਿੰਸੀਪਲ ਹੈ, ਉਹਨਾਂ ਵੱਲੋਂ ਜਿਹੜਾ ਹੈ ਉਹਦੀ ਗੱਡੀ ਦੇ ਉੱਪਰ ਸਟੀਕਰ ਲਾਇਆ ਗਿਆ, ਜੋ ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਉਸ ਪਾਰਕਿੰਗ ਦੇ ਸਟੀਕਰ ਨੂੰ ਲੈ ਕੇ ਕਾਫੀ ਵਿਵਾਦ ਛਿੜਿਆ ਤੇ ਮੈਨੇਜਮੈਂਟ ਨੇ ਕਾਫੀ ਆਰੋਪ ਜਿਹੜੇ ਹੈ ਪ੍ਰਿੰਸੀਪਲ ਤੇ ਲਾਏ ਹੈ, ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੇ ਪ੍ਰਿੰਸੀਪਲ ਤੇ ਲਾਏ ਹੈ। ਤੇ ਹੁਣ ਮੈਨੇਜਮੈਂਟ ਵੀ ਜਿਹੜੀ ਹੈ ਕਾਲਜ ਦੇ ਵਿੱਚ ਆਈ ਹੈ ਤੇ ਆਪਸ ਦੇ ਵਿੱਚ ਸਮਝੌਤਾ ਕਰਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਹੈ ਕੀ ਬਣਦਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਨਾਅਰੇਬਾਜ਼ੀ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਜਿਹੜੀ ਅਧਿਆਪਕ ਟੀਚਰ ਹੈਗੇ ਜਿਹੜੇ ਉਰੇ, ਉਹਨਾਂ ਦੀ ਗੱਡੀ ਦੇ ਉੱਪਰ, ਜਿਨ੍ਹਾਂ ਦੀ ਗੱਡੀ ਦੇ ਉੱਪਰ ਸਟੀਕਰ ਲੱਗਿਆ, ਪਹਿਲਾਂ ਤਾਂ ਤੁਹਾਨੂੰ ਅਸੀਂ ਉਹ ਦਿਖਾਉਂਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਸ ਤਰ੍ਹਾਂ ਸਾਰੀ ਗੱਲਬਾਤ ਹੋਈ ਹੈ ਤੇ ਸਟੀਕਰ ਕਿਹੜੀ ਗੱਡੀ ਨੂੰ ਲੱਗਿਆ।
ਸ਼ਹਿਰਾਂ 'ਚ ਵੀ ਜਾਂਦੇ ਰਹਿੰਦੇ ਆ, ਦਿੱਲੀ, ਚੰਡੀਗੜ੍ਹ ਵਰਗੇ, ਉੱਥੇ ਵੀ ਜਦੋਂ ਕੋਈ ਨੋ ਪਾਰਕਿੰਗ ਜ਼ੋਨ 'ਚ ਕੋਈ ਪਾਰਕ ਕਰ ਦਿੰਦਾ ਤਾਂ ਆਪਾਂ ਵਾਈਪਰ 'ਚ ਚਿਪਕਾ ਦਿੰਦੇ ਆ, ਹਨਾ, ਵਾਈਪਰ 'ਚ ਲਗਾ ਦਿੰਦੇ ਆ। ਸੋ this is the intensity, ਕਿਸ ਤਰੀਕੇ ਨਾਲ ਮੇਰੀ ਗੱਡੀ ਪੇਸਟ ਕੀਤਾ। ਦੇਖੋ, ਆਹ ਅਸੀਂ ਉਰੇ EMPLOYE ਆ ਹਲੇ, ਤੇ ਫਿਰ ਇਹ ਕਿਹਾ ਜਾਂਦਾ ਸਾਨੂੰ ਪਤਾ ਨਹੀਂ ਸੀਗਾ ਕਿ EMPLOYE ਦੀ ਗੱਡੀ ਹੈ। ਤੇ ਜੇ ਨਹੀਂ ਵੀ EMPLOYE ਦੀ ਗੱਡੀ, ਕਿਸੇ ਨਾਲ ਇੱਦਾਂ ਟਰੀਟ ਕਰੋਗੇ ਕੋਈ ਤੁਹਾਡੇ ਕਾਲਜ ਬਾਹਰੋਂ ਆਇਆ ਤਾਂ? This is my question. ਜਿਹੜਾ ਮੈਂਟਲ ਸਟ੍ਰੈਸ ਚੋਂ ਮੈਂ ਨਿਕਲੀ ਕਿ ਮੇਰੇ ਨਾਲ ਇਹ ਸਲੂਕ ਹੋਇਆ ਹੈ, ਉਹਦੀ ਭਰਪਾਈ ਕਿੱਥੇ ਹੈ? ਕੱਲ ਅੱਜ ਮੇਰੇ ਬੱਚੇ ਦਾ ਪੇਪਰ ਸੀ, ਸਰ, ਮੈਂ ਉਸ ਤੇ ਕੰਸੰਟਰੇਟ ਨਹੀਂ ਕਰ ਪਾਈ। Literally I was suffered so much, I was so much tortured, ਕਿਉਂਕਿ ਮੇਰੇ ਵਰਗਾ ਬੰਦਾ ਸੈਂਸਿਟਿਵ ਹੈ। ਕੋਈ ਬੰਦਾ ਹਾਰਡ ਸਕਿਨ ਹੁੰਦਾ, ਕੋਈ ਸੈਂਸਿਟਿਵ ਸਕਿਨ ਹੁੰਦਾ।
ਹੋਰ ਕੀ ਦਿਖਾਣਾ ਚਾਹੁੰਦੇ ਤੁਸੀਂ ਕੁਝ ਹੋਰ ਵੀ?
ਸਰ, ਬਸ ਨੋ ਪਾਰਕਿੰਗ ਦਾ ਦੇਖੋ ਕਿੰਨੇ ਬੁਰੀ ਤਰੀਕੇ ਨਾਲ ਇਹਨਾਂ ਨੇ ਫੇਸ ਕੀਤਾ ਹੈ। ਮਤਲਬ ਤੁਸੀਂ EMPLOYE ਨਾਲ ਇਦਾਂ ਦਾ ਟ੍ਰੀਟਮੈਂਟ ਦੋਗੇ?
ਠੀਕ ਹੈ ਮੈਮ। ਜਿਵੇਂ ਕਿ ਤੁਹਾਨੂੰ ਮੈਡਮ ਨੇ ਸਾਰੀ ਗੱਲ ਦੱਸੀ ਹੈ, ਹੁਣ ਇਸ ਤੋਂ ਬਾਅਦ ਤੁਹਾਨੂੰ ਜਿਹੜੇ ਵੀ ਅਧਿਆਪਕ ਹੈਗੇ ਉਰੇ ਜਿਨ੍ਹਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਤੇ ਸਾਰੀ ਗੱਲਬਾਤ ਸੁਣਾਉਂਦੇ ਆ। ਤੁਸੀਂ ਸੁਣੋ ਕੀ ਕਹਿਣਾ ਹੈ ਉਹਨਾਂ ਦਾ ਪ੍ਰਿੰਸੀਪਲ ਦੇ ਬਾਰੇ ਤੇ ਲਗਾਤਾਰ ਜਿਹੜੀ ਹੈ ਪ੍ਰਿੰਸੀਪਲ ਨੂੰ ਪਟੇਲ ਕਾਲਜ ਤੋਂ ਹਟਾਉਣ ਦੀ ਜਿਹੜੀ ਹੈ ਇੱਕ ਮੰਗ ਕੀਤੀ ਜਾ ਰਹੀ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਆ ਇਨ ਟੀਚਰਾਂ ਦਾ ਤੇ ਹੋਰ ਜਿਹੜੇ ਹੈ ਸਟਾਫ ਦਾ ਕੀ ਕਹਿਣਾ ਹੈ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਹੈ ਜੀ ਇਹ ਸਾਰਾ?
ਸਰ, ਮਾਮਲਾ ਸਿਰਫ ਮੈਂਟਲ ਫਰਸਟ੍ਰੇਸ਼ਨ ਦਾ ਹੈ, ਜੋ ਮੇਰੇ ਨਾਲ ਕਿਆ ਹਰੇਕ EMPLOYE ਨਾਲ ਇੱਥੋਂ PMN ਦੇ ਕਾਲਜ ਦੇ ਨਾਲ ਹੁੰਦਾ ਹੈ। ਚਾਹੇ ਫੋਰਥ ਕਲਾਸ ਦਾ ਹੈ, ਚਾਹੇ ਉਹ ਟੀਚਿੰਗ ਹੈ, ਚਾਹੇ ਨਾਨ ਟੀਚਿੰਗ ਹੈ, ਕੋਈ ਬੋਲ ਪੈਂਦਾ, ਕੋਈ ਨਹੀਂ ਬੋਲ ਪੈਂਦਾ। ਕੱਲ ਮੇਰੇ ਸੈਂਟੀਮੈਂਟਸ ਜਦੋਂ ਹਰਟ ਹੋਏ, ਜਦੋਂ ਮੈਂ ਅੰਦਰੋਂ ਭਖੀ, ਮੈਂਟਲੀ ਮੈਂ ਸਟ੍ਰੈਸਡ ਫੀਲ ਕੀਤਾ, ਜਦੋਂ ਮੇਰੀ ਗੱਡੀ ਤੇ ਇੱਕ ਪਰਚਾ ਲਾਇਆ ਗਿਆ ਨੋ ਪਾਰਕਿੰਗ ਦਾ। ਮੈਂ I simply parked my car there, ਕਿਉਂਕਿ ਸਰ, ਇਹ ਪ੍ਰਿੰਸੀਪਲ ਦੇ ਆਰਡਰਸ ਤੇ ਹੁੰਦਾ ਹੈ। ਔਰ ਇੱਕ ਡਾਕਟਰ ਸੀਪੀ ਗਾਂਧੀ।
ਕਿਉਂ ਲਾਇਆ ਗਿਆ?
ਸਰ, ਮੇਰੀ ਕਾਰ ਜੋ ਹੈ ਇੱਥੇ ਪਾਰਕਡ ਸੀਗੀ ਤੇ ਪਾਰਕਿੰਗ ਤੇ ਕਿਤੇ ਵੀ ਨੋ ਪਾਰਕਿੰਗ ਦਾ ਬੈਨਰ ਨਹੀਂ ਸੀ ਲੱਗਿਆ ਜਾਂ ਕੋਈ ਟੈਗ ਜਾਂ ਕੋਈ ਏਰੀਆ ਡਿਫਾਈਨ ਕੀਤਾ ਗਿਆ ਹੋਵੇ। And when I parked here, it was out of my convenience ਕਿ ਮੇਰੀ ਈਵਨਿੰਗ ਡਿਊਟੀ ਸੀ, ਮੈਂ ਪਾਰਕ ਕਰਤੀ ਉੱਥੇ ਗੱਡੀ। ਤੇ ਜਦੋਂ ਗੱਡੀ ਪਾਰਕ, ਜਦੋਂ ਮੈਂ ਆਈ ਵਿੱਚ ਬ੍ਰੇਕ ਲੈ ਕੇ, ਮੈਂ ਦੇਖਿਆ ਉੱਥੇ ਨੋ ਪਾਰਕਿੰਗ ਦਾ ਬਕਾਇਦਾ ਰੱਖਣ ਦੀ ਬਜਾਏ ਪ੍ਰੋਪਰਲੀ ਉਹਨੂੰ ਚਿਪਕਾਇਆ ਗਿਆ ਔਰ ਇੰਨੀ ਬੁਰੀ ਤਰ੍ਹਾਂ ਚਿਪਕਾਇਆ ਗਿਆ ਕਿ ਮੇਰੀ ਗੱਡੀ ਦਾ ਪੇਂਟ ਖਰਾਬ ਹੋਵੇ। ਸਰ, ਮੈਨੂੰ ਇਹ ਫੀਲ ਹੋਇਆ ਕਿ ਅਸੀਂ ਉਰੇ ਗਧੇ ਘੋੜੇ ਨਹੀਂ ਹੈਗੇ, ਅਸੀਂ ਪੀਐਚਡੀਆਂ ਕਰਕੇ ਆਏ ਹਾਂ, ਡਿਗਰੀਆਂ ਕਰਕੇ ਆਏ ਹਾਂ, ਕਿ ਮੈਨੂੰ ਇੱਦਾਂ ਫੀਲ ਕਰਾਇਆ ਗਿਆ ਕਿ ਮੈਂ ਇੱਥੋਂ ਦੀ ਬਿਲੋਂਗਿੰਗ, ਮੇਰੇ ਬਿਲੋਂਗਿੰਗ ਖਤਮ ਕਰਤੀ, ਕਿ ਮੈਂ ਇੱਥੋਂ ਬਿਲੋਂਗ ਹੀ ਨਹੀਂ ਕਰਦੀ। ਮੈਂ 14 ਸਾਲ ਦੀ ਉਹਨਾਂ ਦੀ ਸਰਵਿਸ ਹੈ, 13 ਪਲੱਸ ਹੋ ਗਏ ਮੈਨੂੰ, it's been 14th running here, ਔਰ ਮੈਨੂੰ ਇੱਦਾਂ ਫੀਲ ਹੋਇਆ ਕਿ ਮੇਰਾ ਕੋਈ ਉਰੇ ਹੈਸੀਅਤ ਹੀ ਨਹੀਂ, ਮੇਰੀ ਕੋਈ ਵੈਲਿਊ ਨਹੀਂ। ਨੋ ਪਾਰਕਿੰਗ। ਤੁਸੀਂ ਮੈਨੂੰ ਬੁਲਾਓ, ਮੈਨੂੰ ਕਾਲ ਕਰੋ, ਵੈਸੇ ਵੀ ਤਾਂ ਕਾਲ ਕਰਕੇ ਮੈਸੇਜਸ। ਇਸ਼ੂਜ਼ ਬਹੁਤ ਹੈ ਸਰ, ਹੋਰ ਇਹ ਤਾਂ ਇੱਕ ਸਿੰਪਲ ਜਿਹਾ ਮੁੱਦਾ ਹੈ ਜਿੱਥੇ ਸਾਡੀ
ਇਹ ਤੁਹਾਡੇ ਨਾਲ
ਸਰ,
ਬਦਤਮੀਜ਼ੀ ਨਾਲ ਬੋਲਿਆ ਜਾਂਦਾ ਹੈ।
ਸਟਾਫ ਨਾਲ ਬਦਤਮੀਜ਼ੀ ਕਰਦੇ ਆ।
ਜਦੋਂ ਜਦੋਂ
ਇਹ ਤੁਹਾਡੇ ਨਾਲ ਹੀ ਹੋਇਆ ਜਾਂ
ਸਰ, ਸਭ ਨਾਲ ਹੁੰਦਾ ਹੈ, ਸਭ ਨਾਲ ਹੁੰਦਾ ਹੈ।
ਸਟੂਡੈਂਟ ਤੋਂ ਲੈ ਕੇ ਮੈਨੇਜਮੈਂਟ ਤੱਕ ਸਰ।
ਛੋਟੀਆਂ ਛੋਟੀਆਂ ਗੱਲਾਂ ਸਰ, ਛੋਟੀਆਂ ਛੋਟੀਆਂ ਗੱਲਾਂ, ਇਹੋ ਜਿਹੇ ਇਹੋ ਜਿਹੇ ਮੂਵਸ ਨੇ ਜਿਹੜੇ ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਪਰ ਸਾਨੂੰ ਫੀਲ ਕਰਾਏ ਜਾਂਦੇ ਨੇ ਕਿ ਸਾਡਾ ਲੈਵਲ ਕੀ ਹੈ।
ਤੁਹਾਡੀ ਹੁਣ ਮੰਗ ਕੀ ਹੈ?
ਸਾਡੇ ਮੰਗ ਸਰ, ਰੈਜ਼ਿਗਨੇਸ਼ਨ।
ਪ੍ਰਿੰਸੀਪਲ ਚੇਂਜ
ਸੁਣੋ ਸਰ, ਪਲੀਜ਼।
ਕੀ ਨਾਂ ਜੀ ਤੁਹਾਡਾ?
ਹਾਂਜੀ, ਡਾਕਟਰ ਮਨਦੀਪ।
ਕੀ ਪਰੇਸ਼ਾਨੀ ਆ ਰਹੀ ਹੈ ਮੈਮ?
ਸਰ, ਪਰੇਸ਼ਾਨੀ 5-6 ਮਹੀਨੇ ਪਹਿਲਾਂ ਤੋਂ ਇਹਨਾਂ ਨੇ ਜੁਆਇਨ ਕੀਤਾ ਹੈ ਇੱਥੇ, ਠੀਕ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰਿੰਸੀਪਲਸ਼ਿਪ ਇਹਨਾਂ ਨੂੰ ਕਰਨੀ ਨਹੀਂ ਆਉਂਦੀ। ਇਹ ਪ੍ਰਾਈਵੇਟ ਕਾਲਜ ਤੋਂ ਆਏ ਨੇ ਔਰ ਏਡਡ ਕਾਲਜ ਔਰ ਪ੍ਰਾਈਵੇਟ ਕਾਲਜ ਦੋਨਾਂ ਦੇ ਰੂਲ ਬਿਲਕੁਲ ਡਿਫਰੈਂਟ ਹੁੰਦੇ ਨੇ। ਟੋਟਲੀ ਇਹਨਾਂ ਨੇ ਜੋ ਪ੍ਰਾਈਵੇਟ ਵਾਲਾ ਸਿਸਟਮ ਆ, ਉਹ ਇੱਥੇ ਚਲਾਉਣਾ ਸ਼ੁਰੂ ਕੀਤਾ, ਠੀਕ ਹੈ। ਜਿਹੜੇ ਵੀ ਕੋਈ ਇਹਨਾਂ ਨੂੰ ਸਟਾਫ ਦੀ ਰਿਸਪੈਕਟ ਨਹੀਂ ਹੈਗੀ, ਇੱਥੋਂ ਤੱਕ ਕਿ ਫੀਮੇਲ ਸਟਾਫ ਨੂੰ ਯਾਰ ਯਾਰ ਕਹਿ ਕੇ ਬੁਲਾਉਂਦੇ ਰਹੇ।
ਅੱਛਾ ਜੀ।
ਹਾਂ, ਪਹਿਲੀ ਕੰਪਲੇਂਟ ਸਾਡੀ ਮੈਨੇਜਮੈਂਟ ਕੋਲ ਇਹ ਗਈ ਹੈ ਕਿ ਯਾਰ ਯਾਰ ਕਰਕੇ ਬੁਲਾਣਾ, ਓਏ ਕਹਿ ਕੇ ਬੁਲਾਣਾ, ਇਹ ਤਾਂ ਇਹਨਾਂ ਦੀ ਆਪਣੀ ਤਮੀਜ਼ ਸੀਗੀ। ਦੂਸਰੀ ਗੱਲ, ਪ੍ਰਿੰਸੀਪਲਸ਼ਿਪ ਇਹਨਾਂ ਨੂੰ ਬਿਲਕੁਲ ਨਹੀਂ ਕਰਨੀ ਆਉਂਦੀ, ਕੋਈ ਚੀਜ਼ ਆਰਗੇਨਾਈਜ਼ ਨਹੀਂ ਕਰਨੀ ਆਉਂਦੀ, ਕੋਈ ਸਿਸਟਮ ਨਹੀਂ ਚਲਾਉਣਾ ਆਉਂਦਾ, ਕੋਈ ਇਹਨਾਂ ਨੂੰ ਸਾਡਾ ਐਗਜ਼ਾਮ ਸੈਂਟਰ ਨਹੀਂ ਪਤਾ ਕਿਵੇਂ ਚਲਾਉਣਾ, ਕੋਈ ਇਹ ਨਹੀਂ ਪਤਾ ਟੀਚਰਸ ਦੀਆਂ ਡਿਊਟੀਆਂ ਕਿੱਦਾਂ ਹੁੰਦੀਆਂ ਨੇ। ਕਿਸੇ ਕਿਸੇ ਇੱਕ ਪੱਖ ਤੋਂ ਵੀ ਉਹ ਪ੍ਰਿੰਸੀਪਲ ਨਹੀਂ ਹੈ। ਸਾਨੂੰ ਨਹੀਂ ਪਤਾ ਕਿ ਉਹ ਪ੍ਰਿੰਸੀਪਲ ਕਿਵੇਂ ਸਿਲੈਕਟ ਹੋਏ ਨੇ, ਕਿੱਦਾਂ। ਅਸੀਂ ਉਹਨਾਂ ਨਾਲ ਇਹ ਸਲਾਹ, ਮਤਲਬ ਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਸਰ, ਸਾਡੇ ਕਾਲਜ ਦਾ ਸਿਸਟਮ ਏਡਡ ਕਾਲਜ ਆ, ਇਹ ਪ੍ਰਾਈਵੇਟ, ਏਡਡ ਔਰ ਗਵਰਨਮੈਂਟ ਸਾਰਾ ਦਾ ਸਿਸਟਮ ਵੱਖਰਾ। ਤੁਸੀਂ ਟੋਟਲੀ ਪ੍ਰਾਈਵੇਟ ਚੋਂ ਆਏ ਆ, ਵੀ ਨੋ ਵੈਰੀ ਵੈਲ ਕਿ ਤੁਹਾਨੂੰ ਉਸ ਬਾਰੇ ਸਿਸਟਮ ਨਹੀਂ ਪਤਾ, ਬਟ ਤੁਸੀਂ ਸਾਡੇ ਨਾਲ ਮਿਲ ਕੇ ਸੀਨੀਅਰ ਸਟਾਫ ਮੈਂਬਰਸ ਨਾਲ ਕੋਈ ਮੀਟਿੰਗ ਕਰਕੇ, ਡਿਸਕਸ ਕਰਕੇ ਫਿਰ ਡਿਸੀਜਨ ਲਿਆ ਕਰੋ ਵੀ ਇਹ ਤੁਹਾਡੇ ਸਾਰੇ ਫੈਸਲੇ ਅਗੇਂਸਟ ਜਾ ਰਹੇ ਨੇ। ਕੋਈ ਨਹੀਂ ਜੀ।
ਇਸ ਤੋਂ ਪਹਿਲਾਂ ਕਦੀ ਤੁਸੀਂ ਮੈਨੇਜਮੈਂਟ ਨੂੰ ਇਸ ਬਾਰੇ ਸ਼ਿਕਾਇਤ ਕੀਤੀ?
ਪੰਜਵੀਂ ਵਾਰ ਆਏ ਜੀ ਅੱਜ ਮੈਨੇਜਮੈਂਟ।
ਸਮਝਾਇਆ।
ਪੰਜ ਵਾਰ। ਔਰ ਪ੍ਰੋਬਲਮ ਕੀ ਹੁੰਦੀ ਆ ਕਿ ਉਹ ਪ੍ਰਿੰਸੀਪਲ ਹੋਣ ਦੇ ਨਾਤੇ ਉਹ ਸੌਰੀ ਫੀਲ ਕਰ ਲੈਂਦੇ ਆ, ਹਰ ਵਾਰੀ ਸੌਰੀ ਫੀਲ ਕਰਕੇ ਬਚ ਜਾਂਦੇ ਆ ਜੀ। ਮੈਨੇਜਮੈਂਟ ਵੀ ਇਹ ਸਾਡੇ ਸੋਚਦੀ ਨਹੀਂ, ਉਹ ਸਾਨੂੰ ਪੂਰਾ ਕੋਆਪਰੇਟ ਕਰਦੇ, ਉਹ ਇਹ ਸੋਚਦੇ ਆ ਵੀ ਪ੍ਰਿੰਸੀਪਲ ਸਾਹਿਬ ਨੇ ਸੌਰੀ ਫੀਲ ਕੀਤੀ ਹੈ, ਨੈਕਸਟ ਟਾਈਮ ਤੋਂ ਗਲਤੀ ਨਹੀਂ ਹੋਏਗੀ।
ਫੋਰਥ ਕਲਾਸ ਸਾਰਾ ਸਟਾਫ ਬਹੁਤ ਦੁਖੀ ਹੈ, ਸਾਰਾ ਨਾਨ ਟੀਚਿੰਗ ਸਟਾਫ ਦੁਖੀ ਆ, ਕਿਉਂਕਿ ਇਹਨਾਂ ਨੂੰ ਕਲੈਰੀਕਲ ਤੋਂ ਕੰਮ ਨਹੀਂ ਲੈਣਾ ਆਉਂਦਾ ਹੈਗਾ। ਟੀਚਰਸ ਬਹੁਤ ਦੁਖੀ ਨੇ ਜੀ। ਟੀਚਰਸ ਨੂੰ ਕਦੇ ਪਿੰਡਾਂ 'ਚ ਭੇਜ ਰਹੇ ਨੇ, ਕਦੇ ਇੱਕ ਲਾਇਬ੍ਰੇਰੀਅਨ ਜਿਹੜਾ ਕਿ ਡਾਕਟਰੇਟ ਹੈ, ਲਾਇਬ੍ਰੇਰੀਅਨ ਨੂੰ ਗੇਟ ਤੇ ਬਿਠਾਇਆ ਹੋਇਆ ਜੀ ਪੈਸੇ ਇਕੱਠੇ ਕਰਨ ਲਈ ਬੱਚਿਆਂ ਦੀ ਪਾਰਕਿੰਗ ਫੀਸ। ਇੱਕ ਬੱਚਾ ਜਿਹੜਾ ਸਾਰਾ ਸਾਲ ਆਉਂਦਾ, ਉਹ 600 ਰੁਪਏ ਪਾਰਕਿੰਗ ਫੀਸ ਦੇਵੇਗਾ। ਜਿਹੜਾ ਬੱਚਾ ਇੱਕ ਦਿਨ ਇੱਕ ਪੇਪਰ ਦੇਣ ਲਈ ਆਇਆ, ਜਿਹੜਾ ਬੱਚਾ ਸਾਰਾ ਸਾਲ ਕਾਲਜ ਨਹੀਂ ਆਇਆ ਔਰ ਬਾਈਕ ਲੈ ਕੇ ਨਹੀਂ ਆ ਰਿਹਾ ਔਰ ਉਹਨੇ ਆਪਣਾ ਬਾਈਕ ਸੜਕ ਦੇ ਬਾਹਰ ਲਾਇਆ ਕੰਧ ਦੇ, ਉਹਨਾਂ ਤੋਂ ਵੀ ਇਹਨਾਂ ਨੇ ਫੀਸ ਚਾਰਜ ਕਰ ਰਹੇ ਔਰ ਰੋਜ਼ ਦੀ ਰੋਜ਼ ਮੈਨੇਜਮੈਂਟ ਨੂੰ ਇਹ ਦੱਸ ਰਿਹਾ ਜੀ ਅੱਜ ਮੈਂ ਇੰਨੇ ਪੈਸੇ ਇਕੱਠੇ ਕਰਤੇ।
ਇਸ ਸੰਬੰਧੀ ਉਹ ਜਿਹੜਾ ਤੁਸੀਂ ਅੱਜ ਧਰਨਾ ਲਾ ਰਹੇ ਹੋ, ਅਗਰ ਤੁਹਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਪ੍ਰਿੰਸੀਪਲ ਨਹੀਂ ਬਦਲਿਆ ਜਾਂਦਾ, ਅਗਲਾ ਕੀ ਹੈ?
ਸਰ ਦੇਖੋ, ਪਹਿਲੀ ਵਾਰੀ ਹੁੰਦਾ ਕਿ ਭੁੱਲ ਹੋ ਗਈ ਆ, ਅਸੀਂ ਇਹਨਾਂ ਨੂੰ ਨਹੀਂ ਸੀ ਪਤਾ। ਦੂਜੀ ਵਾਰੀ ਹੋਇਆ ਚਲੋ ਉਹਨਾਂ ਤੋਂ ਕੋਈ ਗਲਤੀ ਹੋ ਗਈ ਹੈ। ਤੀਸਰੀ ਵਾਰੀ ਤਾਂ ਗੁਨਾਹ ਹੀ ਹੁੰਦਾ ਹੈ। ਅਸੀਂ ਇਹਨਾਂ ਨੂੰ ਪੰਜਵੀਂ ਵਾਰ ਜਾ ਕੇ ਦੇਖ ਰਹੇ ਹੈਗੇ ਆ। ਹਰ ਵਾਰੀ ਮਾਫੀ ਮੰਗ ਲਈ ਜਾਂਦੀ ਹੈ, ਹਰ ਵਾਰੀ ਇਦਾਂ ਕੀਤਾ ਜਾਂਦਾ ਹੈ ਵੀ ਇਹਨਾਂ ਨੇ 3.5 4 ਸਾਲ ਪਏ ਨੇ, ਅਸੀਂ 5 ਮਹੀਨੇ ਇਹਨਾਂ ਨਾਲ ਬੜੀ ਮੁਸ਼ਕਲ ਕੱਟੇ ਨੇ, ਅਸੀਂ 3.5 ਸਾਲ ਇਹਨਾਂ ਦੇ ਅੰਡਰ ਕੰਮ ਨਹੀਂ ਕਰ ਸਕਦੇ। ਅੱਜ ਸਾਰੇ ਸਟਾਫ ਨੇ ਇਹ ਫੈਸਲਾ ਕੀਤਾ ਵੀ ਜਾਂ ਤਾਂ ਪ੍ਰਿੰਸੀਪਲ ਰਿਜ਼ਾਈਨ ਦੇ ਦੇਵੇ, ਨਹੀਂ ਸਾਡੇ ਸਾਰੇ ਸਟਾਫ ਦਾ ਰਿਜ਼ਾਈਨ ਹੈ।
ਤੁਸੀਂ ਹਲਕਾ ਵਿਧਾਇਕ ਨੂੰ ਸੰਪਰਕ ਕਰਨ ਦੀ
ਅਸੀਂ ਜੀ ਉਹਨਾਂ ਨੂੰ ਸੰਪਰਕ ਅਸੀਂ ਆਪਣੇ ਪਰਸਨਲ ਲੈਵਲ ਤੇ ਨਹੀਂ ਕੀਤਾ, ਬਟ ਉਹਨਾਂ ਦੇ ਨੌਲੇਜ ਦੇ ਵਿੱਚ ਕਿਉਂ ਨਹੀਂ ਹੋਏਗਾ ਸਰ? ਉਹਨਾਂ ਨੂੰ ਕੀ ਉਹਨਾਂ ਨੂੰ ਨਹੀਂ ਪਤਾ? ਉਹਨਾਂ ਦੀ ਛਤਰ ਛਾਇਆ ਦੇ ਨਾਲ ਉਹਨਾਂ ਨੂੰ ਸਭ ਕੁਝ ਪਤਾ, ਉਹਨਾਂ ਨੇ ਇੱਥੇ ਇਹਨਾਂ ਨੂੰ ਅਪਾਇੰਟ ਕਰਵਾਇਆ। ਤਾਂ ਅਸੀਂ ਉਹਨਾਂ ਨੂੰ ਪਰਸਨਲੀ ਜਾ ਕੇ ਮਿਲ ਕੇ ਇਹ ਗੱਲਾਂ ਨਹੀਂ ਦੱਸੀਆਂ, ਐਮਐਲਏ ਮੈਮ ਨੂੰ ਨਹੀਂ ਦੱਸੀਆਂ। ਦੋ ਤਿੰਨ ਵਾਰੀ ਇੱਥੇ ਫੰਕਸ਼ਨਸ ਤੇ ਆਏ ਨੇ, ਉਹਨਾਂ ਦੀ ਇਹ ਗੁੱਡ ਬੁੱਕ ਦੇ ਵਿੱਚ ਹੈਗੇ ਨੇ, ਪਰ ਐਕਚੁਅਲ ਗਰਾਊਂਡ ਲੈਵਲ ਤੇ ਰਿਐਲਿਟੀ ਪ੍ਰਿੰਸੀਪਲ ਦੀ ਕੀ ਆ, ਉਹ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਵਿੱਚ ਇਹ ਕੰਮ ਕਰਦੇ ਆ।
ਮੈਨੇਜਮੈਂਟ ਜਾਂ ਉਹਨਾਂ ਵੱਲੋਂ ਇਹ ਐਕਸ਼ਨ ਨਹੀਂ ਲਿਆ ਜਾ ਰਿਹਾ, ਕੀ ਕਾਰਨ?
ਮੈਨੇਜਮੈਂਟ ਨੇ ਜੀ ਹੁਣ ਤੱਕ ਤਾਂ ਸਿਰਫ ਸਮਝਾਇਆ ਹੀ ਆ, ਉਹਨਾਂ ਨੂੰ ਵੀ ਸਮਝਾਇਆ, ਸਾਨੂੰ ਵੀ ਸਮਝਾਇਆ, ਅਸੀਂ ਵੀ ਪੂਰੀ ਕੋਸ਼ਿਸ਼ ਕੀਤੀ। ਹੁਣ ਵੀ ਅਸੀਂ ਮੈਨੇਜਮੈਂਟ ਨੂੰ ਅੱਜ ਬੁਲਾਇਆ ਹੋਇਆ ਕਿ ਸਾਡੇ ਨੂੰ ਤੁਸੀਂ ਇਹਦਾ ਕੋਈ
ਮੈਨੇਜਮੈਂਟ ਸਪੋਰਟਿਵ ਹੈ, ਸਾਨੂੰ ਸੁਣਦੀ ਹੈ, ਐਸੀ ਗੱਲ ਨਹੀਂ ਹੈ, ਬਟ ਇਹ ਹੈ ਕਿ ਉਹ ਕੰਪਰੋਮਾਈਜ਼ ਕਰਾਉਣ ਤੱਕ ਜਾਂਦੇ ਨੇ।
ਮੈਨੇਜਮੈਂਟ ਇੰਨਾ ਹੀ ਕਰ ਸਕਦੇ ਆ ਜੀ, ਉਹ ਇਹਨਾਂ ਨੂੰ ਸਮਝਾਏ, ਕਿਉਂਕਿ ਮੈਨੇਜਮੈਂਟ ਵੀ ਨਹੀਂ ਚਾਹੁੰਦੀ ਕਿ ਅਸੀਂ ਕਿਸੇ ਦੀ ਨੌਕਰੀ ਦਾ ਸਵਾਲ ਹੈ, ਹੈ ਨਾ, ਵੀ ਉਹ ਨਹੀਂ ਨੁਕਸਾਨ ਕਰਨਾ ਚਾਹੁੰਦੀ, ਤਾਂ ਉਹ ਇਸ ਕਰਕੇ ਉਹਨਾਂ ਨੂੰ ਸਪੋਰਟ ਕਰਦੇ ਨੇ ਵੀ ਉਹ ਸਮਝ ਜਾਣ, ਕਿਉਂਕਿ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਵੀ ਸਰ ਤੁਸੀਂ ਇਸ ਸਿਸਟਮ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਪਰ ਉਹ ਨਹੀਂ ਸਮਝ ਰਹੇ। ਹੁਣ ਮੈਨੇਜਮੈਂਟ ਨੂੰ ਅੱਜ ਅਸੀਂ ਫੇਰ ਬੁਲਾਇਆ ਹੋਇਆ। ਅੱਜ ਅਸੀਂ ਇਸ ਕਰਕੇ ਕਿਉਂਕਿ ਇਕੱਲੇ ਹੀ ਸਾਡੀ ਪ੍ਰੋਬਲਮ ਨਹੀਂ ਹੈ, ਨਾਲ ਸਟੂਡੈਂਟਸ ਦੀ ਵੀ ਪ੍ਰੋਬਲਮ ਸ਼ੁਰੂ ਹੋ ਗਈ ਹੈ। ਸਰ, ਸਟੂਡੈਂਟਸ ਇੱਥੇ 3 ਸਾਲ ਲਗਾ ਕੇ ਜਾਂਦਾ ਹੈ, 3 ਸਾਲ ਦੇ ਵਿੱਚ ਉਹ 1 ਸਾਲ ਦੀ ਘੱਟੋ ਘੱਟ 25,000 ਰੁਪਇਆ ਫੀਸ ਹੈ, 3 ਸਾਲ ਦੀ 75,000 ਰੁਪਇਆ ਫੀਸ ਬੱਚੇ ਨੇ ਪੇ ਕੀਤੀ ਹੈ। ਜਿਹੜੇ ਬੱਚਿਆਂ ਨੇ ਬਾਹਰ ਦੀਆਂ ਫਾਈਲਸ ਲਗਾਈਆਂ ਨੇ, ਉਹਨਾਂ ਬੱਚਿਆਂ ਨੂੰ ਐਲਓਆਰ ਦੇਣ ਪਿੱਛੇ 1000 ਰੁਪਇਆ ਫੀਸ ਲਈ ਜਾ ਰਹੀ ਹੈ। ਜਿਹੜਾ ਬੱਚਾ ਤੁਹਾਨੂੰ 70,000 ਰੁਪਏ 3 ਸਾਲ ਚ ਡੋਨੇਟ ਕਰ ਗਿਆ, ਕੀ ਤੁਸੀਂ ਉਹਨੂੰ ਐਨਓਸੀ ਸਰਟੀਫਿਕੇਟ ਨਹੀਂ ਦੇ ਸਕਦੇ? ਮੰਨਿਆ ਤੁਸੀਂ ਕੋਈ ਜੈਨੂਅਨ ਫੀਸ ਰੱਖ ਲਓ 250, 500 ਇਹ ਬੱਚਿਆਂ ਦੀ, ਔਰ ਉਹਨਾਂ ਤੋਂ ਹਜ਼ਾਰ ਹਜ਼ਾਰ ਰੁਪਏ ਫੀਸ ਇਹਨਾਂ ਦੇ ਆਉਣ ਤੇ ਸ਼ੁਰੂ ਹੋਈ ਹੈ। ਇਹਦਾ ਮਤਲਬ ਨਿਰੀ ਲੁੱਟ ਹੈ, ਹੋਰ ਕੀ ਹੈ?
ਉਹ ਪੈਸੇ ਮੈਨੇਜਮੈਂਟ ਕੋਲ ਜਾ ਰਹੇ ਜਾਂ
ਪਤਾ ਨਹੀਂ ਜੀ ਕਿੱਥੇ ਜਾ ਰਹੇ, ਮੈਨੇਜਮੈਂਟ ਕੋਲੇ ਜਾ ਰਹੇ ਆ ਜਾਂ ਕਾਲਜ ਦੇ ਖਾਤੇ ਜਾ ਰਹੇ ਆ, we don't know. But 1000 ਰੁਪਇਆ ਕੀ ਜੈਨੂਅਨ ਹੈ? ਬੱਚਾ ਜਿਹਨੇ ਬਾਹਰ ਦੀ ਫਾਈਲ ਲਾਈ ਹੈ, ਬੱਚਾ 25 25 30 30 ਲੱਖ ਰੁਪਇਆ ਲਾ ਰਹੇ ਨੇ ਔਰ ਉਹਨੇ 3 ਸਾਲ ਤੁਹਾਨੂੰ 70,000 ਰੁਪਇਆ ਦਿੱਤਾ ਹੈ 3 ਸਾਲਾਂ 'ਚ, ਔਰ ਤੁਸੀਂ ਉਹਦੇ ਤੋਂ 1000 ਰੁਪਇਆ ਐਲਓਆਰ ਲੈ ਰਹੇ ਹੋ। ਇਹ ਬੱਚਿਆਂ ਦੀਆਂ ਪ੍ਰੋਬਲਮ ਹੈਗੀਆਂ ਨੇ।
ਠੀਕ ਹੈ।
ਪਿੱਛੇ ਲਿਸਟ ਲੱਗੀ ਹੋਈ ਹੈ ਫਾਈਨ ਦੀ।
ਮਹੇਸ਼ ਮੁਖਰ।
ਕੀ ਕਾਰਨ ਹੈ ਤੁਸੀਂ ਅੱਜ ਇੱਥੇ ਅੱਜ ਰੋਸ ਮੁਜ਼ਾਹਰਾ?
ਸਰ ਦੇਖੋ ਜੀ, ਜਿਹੜਾ ਆਪਣਾ ਪ੍ਰਿੰਸੀਪਲ ਸਾਹਿਬ ਹੈ, ਇਹਨਾਂ ਨੇ ਬਹੁਤ ਤੰਗ ਕਰ ਰੱਖਿਆ ਹੈ। ਫੋਰਥ ਕਲਾਸ ਲੈ ਕੇ ਪ੍ਰਿੰਸੀਪਲ ਸਾਹਿਬ ਨੇ ਸਾਰਿਆਂ ਨੂੰ ਦੁਖੀ ਕਰ ਰੱਖਿਆ, ਟੀਚਰਸ ਤੱਕ। ਇਹ ਫੂਡ ਫੂਡ ਕਰੋ, ਰਾਜ ਕਰੋ, ਇਹਨਾਂ ਇਹੀ ਕੰਮ ਹੈ। ਕੱਲ ਇਹਨਾਂ ਨੇ ਹੀ ਮੈਨੂੰ ਕਿਹਾ ਸੀ ਕਿ ਨੋ ਪਾਰਕਿੰਗ ਦਾ ਤੁਸੀਂ ਲਾਣਾ ਪੋਸਟਰ, ਠੀਕ ਹੈ। ਮੈਂ ਇਹਨਾਂ ਨੂੰ ਕਿਹਾ ਕਿ ਮੈਡਮ ਹੀਨਾ ਮੈਡਮ ਦੀ ਗੱਡੀ ਹੈ। ਇਹਨਾਂ ਨੇ ਕਿਹਾ ਲਾ ਦੇ ਬਈ। ਮੈਂ ਕਿਹਾ, ਇਹ ਕਹਿੰਦੇ ਇਹ ਗੱਡੀ ਮੈਂ ਕੁਲਵਿੰਦਰ ਮੈਡਮ ਦੀ ਹੈ। ਕਹਿੰਦੇ ਇਹਦੇ ਲਾਣੀ, ਉਹਦੇ ਲਾ ਦੇ ਪੋਸਟਰ। ਕਿਉਂ ਕਿ ਮਨ ਖੁੰਦਕ ਰੜਾ ਕੱਢਣੀ ਇਹਨਾਂ ਨੇ ਕਿ ਭੇਦਭਾਵ ਰੱਖਿਆ ਕਿ ਫਿਰ ਬਾਅਦ ਮੁੱਕਰ ਜਾਣਾ। ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਕਿਸਕੀ ਗੱਡੀ ਹੈ। ਮੁੱਕਰ ਜਾਣਾ ਇੱਕ ਮਿੰਟ ਵਿੱਚ, ਇੱਕ ਮਿੰਟ ਮੁੱਕਰ ਜਾਣਾ ਤੇ ਫਿਰ ਸਾਨੂੰ ਬਦਨਾਮ ਕਰ ਦੇਣਾ ਕਿ ਫੋਰਥ ਕਲਾਸ ਕੰਮ ਨਹੀਂ ਕਰਤਾ, ਇਹ ਟੀਚਰਸ ਕੰਮ ਨਹੀਂ ਕਰਤੇ। ਕਿ ਇਹਦਾ ਪੁੱਛੋਗੇ ਇਹੀ ਕੰਮ ਕਰਦਾ ਹੈ, ਇਹੀ ਭਾਂਡੇ ਧੋਂਦਾ ਹੈ ਪ੍ਰਿੰਸੀਪਲ, ਕਿ ਇਹੀ ਪੜ੍ਹਾਉਂਦੇ ਹੈ? ਸਾਰਾ ਕੰਮ ਇਹਨਾਂ ਬਹੁਤ ਗੰਦ ਪਾ ਰੱਖਿਆ ਨੇ।
ਤੁਹਾਡੀ ਮੰਗ ਕੀ ਹੈ ਹੁਣ?
ਹਾਂ, ਸਾਡੀ ਮੰਗ ਇਹ ਹੈ ਕਿ ਇਹ ਪ੍ਰਿੰਸੀਪਲ ਨਿਕਲ ਜਾਵੇ, ਹਟਾਓ ਬਸ। ਸਾਡਾ ਸਟਾਫ ਬਹੁਤ ਅੱਛਾ ਹੈ, ਫੋਰਥ ਕਲਾਸ ਤੋਂ ਲੈ ਕੇ ਟੀਚਰ ਤਾਂ ਸਾਡੇ ਬਹੁਤ ਅੱਛੇ ਹੈ, ਪਰ ਇਹਨੇ ਫੂਟ ਕਰੋ ਰਾਜ ਕਰੋ ਦਾ ਕੰਮ ਕਰਿਆ।
ਜੇਕਰ ਨਹੀਂ ਬਦਲਿਆ ਜਾਂਦਾ ਪ੍ਰਿੰਸੀਪਲ ਫਿਰ?
ਫਿਰ ਸਾਡੀ ਮੰਗ ਹੀ ਇਹੀ ਹੈ।
ਜੇਕਰ ਨਹੀਂ ਬਦਲੇ ਜਾਓਗੇ ਫਿਰ ਕੀ ਕਰੋਗੇ?
ਫਿਰ ਅਸੀਂ ਧਰਨਾ ਦੇਵਾਂਗੇ।
ਠੀਕ ਹੈ, ਸਟੂਡੈਂਟਸ ਨਾਲ ਗੱਲ।
Maljit Singh, BCom honours third year ਦਾ ਵਿਦਿਆਰਥੀ ਹਾਂ। ਸਾਨੂੰ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ ਕਾਲਜ ਦੇ ਵਿੱਚ ਹੁਣ ਆਉਣ ਲੱਗੀਆਂ, ਪਹਿਲਾਂ ਅੱਜ ਤੱਕ ਕਦੇ ਨਹੀਂ, ਕਿਉਂਕਿ ਪਹਿਲਾਂ ਵੀ ਬਹੁਤ ਤਰ੍ਹਾਂ ਦੇ ਪ੍ਰਿੰਸੀਪਲ ਇੱਥੇ ਰਹੇ ਨੇ, ਰਜ਼ੀਬ ਬਾਈਆ ਸਰ, ਉਸ ਤੋਂ ਪਹਿਲਾਂ ਵੀ ਹੋਰ। ਜਦ ਤੋਂ ਇਹ ਆਏ ਨੇ ਸਾਨੂੰ ਬਹੁਤ ਦਿੱਕਤਾਂ ਆ ਰਹੀਆਂ। ਕਦੇ ਕਲਾਸਾਂ ਦੇ ਵਿੱਚ ਦਿੱਕਤ ਆ ਰਹੀ ਹੈ, ਸਾਨੂੰ ਫਾਈਨ ਬਿਨਾਂ ਫਾਲਤੂ ਤੋਂ ਸਾਨੂੰ ਪਾਰਕਿੰਗ ਦਾ ਫਾਈਨ ਦੇਣਾ ਪੈਂਦਾ, ਲੇਟ ਫੀਸ। ਜੇ ਸਾਡੇ ਕੋਈ ਸਬਜੈਕਟ ਗਲਤੀ ਹੋ ਜਾਏ ਉਹਦੇ ਸਾਈਨ ਨਹੀਂ ਕਰਦੇ। ਸਾਨੂੰ ਜਿਸ ਦਿਨ ਦੀ ਡੇਟ ਸ਼ੀਟ ਆਈ ਹੈ, ਰੋਲ ਨੰਬਰ ਆਏ ਹਨ ਸਾਡੇ ਪੇਪਰ ਦੀ, ਉਸ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਬੱਚਿਆਂ ਨੂੰ ਬਹੁਤ ਪਰੇਸ਼ਾਨ ਕੀਤਾ। ਪੇਰੈਂਟਸ ਇੱਥੋਂ ਰੋ ਰੋ ਕੇ ਜਾ ਰਹੇ ਨੇ ਕਿਉਂਕਿ ਪ੍ਰਿੰਸੀਪਲ ਦੇ ਕਾਰਨ। ਜੇ ਅਸੀਂ ਪ੍ਰਿੰਸੀਪਲ ਕੋਲ ਜਾਂਦੇ ਹਾਂ, ਕਹਿੰਦੇ ਟੀਚਰ ਕੋਲ ਜਾਓ, ਜੇ ਟੀਚਰ ਨੂੰ ਕਹਿੰਦੇ ਤਾਂ ਟੀਚਰ ਕਹਿੰਦੇ ਕਿ ਸਾਨੂੰ ਪ੍ਰਿੰਸੀਪਲ ਨੇ ਮਨਾ ਕੀਤਾ। ਅਸੀਂ ਕਿਹਦੇ ਕੋਲ ਜਾਈਏ, ਸਾਨੂੰ ਸਮਝ ਨਹੀਂ ਆਉਂਦੀ। ਜਦ ਅਸੀਂ ਇੰਨਾ ਦੁਖੀ ਹੋਣ ਤੋਂ ਬਾਅਦ ਅਸੀਂ ਇਸੇ ਕਰਕੇ ਅੱਜ ਮੈਨੇਜਮੈਂਟ ਨੂੰ ਬੁਲਾਇਆ ਤੇ ਤਾਂ ਹੀ ਧਰਨਾ ਦਿੱਤਾ ਕਿ ਸਾਡੇ ਤੋਂ ਪਾਰਕਿੰਗ ਫੀਸਾਂ ਹਜ਼ਾਰ ਹਜ਼ਾਰ ਰੁਪਇਆ, ਦੇਖੋ ਜੇ ਅਸੀਂ ਬਾਹਰ ਜਾਣਾ, ਫਾਈਲਾਂ ਲਾਈਆਂ ਹੋਈਆਂ ਤੇ ਸਾਡੇ ਤੋਂ LR 1000 ਰੁਪਏ ਲਿੱਤੀ ਜਾ ਰਹੀ ਹੈ। ਉਹ ਪੈਸਾ ਕਿੱਥੇ ਜਾ ਰਿਹਾ, ਕਿਉਂ ਲਿੱਤੀ ਜਾ ਰਹੀ ਹੈ? ਤੁਸੀਂ ਜੈਨੂਅਨ ਫੀਸ ਰੱਖ ਲਓ। ਨਹੀਂ ਜੀ, ਕੋਈ ਨਹੀਂ ਸਾਡੀ ਸੁਣਵਾਈ, ਜਿੱਥੇ ਮਰਜ਼ੀ ਅਸੀਂ ਚਲੇ ਜਾਂਦੇ ਹਾਂ, ਬਹੁਤ ਪਰੇਸ਼ਾਨੀ ਆ ਰਹੀ ਹੈ। ਅਸੀਂ ਤਾਂ ਮੈਨੇਜਮੈਂਟ ਨੂੰ, ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਕਾਲਜ ਦੇ ਵਿੱਚ ਪ੍ਰਿੰਸੀਪਲ ਚੇਂਜ ਕੀਤਾ ਜਾਵੇ, ਸਾਨੂੰ ਵਧੀਆ ਪ੍ਰਿੰਸੀਪਲ ਦਿੱਤਾ ਜਾਵੇ। ਧੰਨਵਾਦ ਜੀ।
ਸੋ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੇ ਵਿੱਚ ਖੜੇ ਸੀ ਤੇ ਸਾਰੀ ਸਟੋਰੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਪ੍ਰਿੰਸੀਪਲ ਤੇ ਟੀਚਰਾਂ ਦੇ ਵਿੱਚ ਜਿਹੜਾ ਹੈ ਇੱਕ ਵਿਵਾਦ ਛਿੜਿਆ ਹੋਇਆ ਹੈ। ਪਾਰਕਿੰਗ ਦਾ ਸਟਿੱਕਰ ਕਾਰ ਤੇ ਲਾਇਆ ਗਿਆ, ਉਸ ਤੋਂ ਬਾਅਦ ਜਿਹੜਾ ਹੈ ਅਧਿਆਪਕਾਂ ਦੇ ਵਿੱਚ ਕਾਫੀ ਰੋਸ਼ ਪਾਇਆ ਜਾ ਰਿਹਾ ਸੀਗਾ। ਹੁਣ ਮੈਨੇਜਮੈਂਟ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਧਿਆਪਕਾਂ ਨੂੰ ਕਿਸੇ ਤਰੀਕੇ ਸ਼ਾਂਤ ਕਰਾਇਆ ਜਾਏ। ਕਾਫੀ ਆਰੋਪ ਜਿਹੜੇ ਹੈ ਪ੍ਰਿੰਸੀਪਲ ਸਾਹਿਬ ਤੇ ਲੱਗ ਰਹੇ ਆ। ਤੁਹਾਨੂੰ ਪ੍ਰਿੰਸੀਪਲ ਸਾਹਿਬ ਕੀ ਕਹਿੰਦੇ ਆ, ਤੁਹਾਨੂੰ ਉਹ ਸੁਣਾਉਂਦੇ ਆ ਤੇ ਪਹਿਲਾਂ ਤੁਸੀਂ ਪ੍ਰਿੰਸੀਪਲ ਦਾ ਵਰਸ਼ਨ ਸੁਣੋ।
ਸਰ, ਅੱਜ ਜਿਹੜਾ ਵਿਦਿਆਰਥੀਆਂ ਵੱਲੋਂ ਧਰਨਾ ਲਾਇਆ ਗਿਆ ਤੁਹਾਡੇ ਖਿਲਾਫ, ਕੀ ਮਾਮਲਾ ਹੈਗਾ, ਕੀ ਕਹਿਣਾ ਚਾਹੁੰਦੇ?
ਕੁਛ ਨਾ ਇਸ਼ੂ ਸੀ ਸਾਡੇ ਫੀਸ ਦੇ। ਜਿਵੇਂ ਬੱਚਾ ਫਸਟ ਈਅਰ ਚ ਆਉਂਦਾ ਨਾ, ਫਸਟ ਸਮੈਸਟਰ ਵਿੱਚ, ਤੇ ਉਹ 10,000 ਫੀਸ ਜਮ੍ਹਾਂ ਕਰਾਉਂਦਾ, ਜਦਕਿ ਉਹਦੀ ਫੀਸ ਬਣਦੀ ਹੈ 27,000 ਰੁਪਏ। ਤੇ ਅਸੀਂ ਇਹਨੂੰ ਰਿਕਮੈਂਡ ਕਰਦੇ ਹਾਂ ਵੀ ਤੂੰ ਥੋੜਾ ਟਾਈਮ ਲੈ ਲਓ, ਉਹਦੇ ਬਾਅਦ ਫੀਸ ਭਰ ਦੇਣਾ। ਉਹ ਕਰਦੇ ਕਰਦੇ ਕਈ ਬੱਚੇ ਫੀਸ ਭਰ ਜਾਂਦੇ ਆ, ਉਹ ਕਈ ਬੱਚੇ ਫੀਸ ਭਰਦੇ ਨਹੀਂ ਹੈ। ਤੇ ਸਾਨੂੰ 14,000 ਫੀਸ ਨਾ ਯੂਨੀਵਰਸਿਟੀ ਭਰਨੀ ਹੁੰਦੀ ਹੈ ਬੱਚੇ ਦੀ, 14,000 ਰੁਪਏ ਉਹਦਾ ਰੋਲ ਨੰਬਰ ਲੋਕ ਅਨਲੋਕ ਕਰਾਉਣ ਵਾਸਤੇ।
ਤੇ ਕਈ ਬੱਚੇ ਆਏ ਗ੍ਰੀਵੇਂਸਸ ਲੈ ਕੇ, ਆਪਾਂ ਨੂੰ ਅਲਾਉ ਵੀ ਕੀਤਾ, ਕਈ ਅਸੀਂ ਮਨਾ ਵੀ ਕੀਤੇ ਹੈ, ਕਿਉਂਕਿ ਸਾਨੂੰ ਲੱਗਿਆ ਵੀ ਬੱਚਾ ਜੈਨੂਇਨ ਨਹੀਂ ਹੈਗਾ। ਤੇ ਹੁਣ ਬੈਠ ਕੇ ਅਸੀਂ ਡਿਸਕਸ ਕਰ ਲਿਆ ਕਿ ਆਪਾਂ ਉਹ ਫੀਸ ਬਾਅਦ ਵੀ ਲੈ ਲਾਂਗੇ, ਉਹਦੀ ਡੀਐਮਸੀ ਰੋਕ ਦਾਂਗੇ ਆਪਾਂ, ਉਹਦੇ ਪੇਪਰ ਨਹੀਂ ਰੋਕਾਂਗੇ ਬਾਅਦ ਤੋਂ ਬਾਅਦ।
ਉਹ ਕਹਿ ਰਹੇ ਨੇ ਜੇਕਰ ਪ੍ਰਿੰਸੀਪਲ ਦਾ ਇੱਥੋਂ ਤਬਾਦਲਾ ਨਾ ਕੀਤਾ ਗਿਆ, ਸਾਡਾ ਧਰਨਾ ਜਾਰੀ ਰਹੇਗਾ।
हाँ जी, कोई गल नहीं सर, अगर बच्चे चाहते हैं तो बस मंजूर है हमारे को फैसला।
ਕਿਹਾ ਜਾਂਦਾ ਵੀ ਤੁਹਾਡੇ ਵੱਲੋਂ ਮਿਸਬਿਹੇਵ ਵੀ ਕੀਤਾ ਜਾਂਦਾ ਬੱਚਿਆਂ ਨਾਲ।
नहीं सर, ऐसा कुछ नहीं है। देखो, बच्चे हमारे बच्चे हैं। अब एज ए फादर हम बच्चों को डांटते हैं, तू करके बोल देते हैं, तो मुझे लगता है कि बच्चों को थोड़ा गलत जाना चाहिए इस बारे में।
ਮੈਨੇਜਮੈਂਟ ਨੇ ਕੀ ਫੈਸਲਾ ਲਿਆ?
सर, मैनेजमेंट ने हमें एक चांस दिया हमारे को कि जो हमारा गैप है फैकल्टी और प्रिंसिपल का, उसको हमने कम रखना है, मिनिमाइज करना है उसको। पूरी कोशिश करेंगे अपन ताकि गैप कम हो, कोई काम तो मिलकर ही करना है सर।
ਹੁਣ ਇਹ ਮਸਲਾ ਜਿਹੜਾ ਹੱਲ ਹੋ
ਬਿਨਾਂ ਫੈਕਲਟੀ ਤੋਂ ਦੇਖੋ ਮੈਂ ਵੀ ਕੁਝ ਨਹੀਂ ਕਰ ਸਕਦਾ, ਠੀਕ ਹੈ? ਔਰ ਮੈਨੂੰ ਗਵਰਨਮੈਂਟ ਨੇ ਭੇਜਿਆ ਹੈ ਤੇ ਮੈਂ ਆਪਣਾ ਕੰਮ ਵੀ ਕਰਾਉਣਾ ਹੀ ਹੈ। ਜੋ ਮੇਰਾ ਥੋਟ ਪ੍ਰੋਸੈਸ ਹੈ, ਪਹਿਲੇ ਮੇਰੇ ਫੈਸਲੇ ਥੋੜੇ ਕੁਝ ਬੰਦੇ ਲੈਂਦੇ ਸੀ, ਹੁਣ ਆਪਾਂ ਇੱਕ ਕਮੇਟੀ ਬਣਾ ਰਹੇ ਹਾਂ। ਕਮੇਟੀ ਜੋ ਜੋ ਰਿਕਮੈਂਡ ਕਰੇਗਾ, ਆਪਾਂ ਉਹੀ ਕੰਮ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ ਆਪਾਂ।
ਸੋ ਪਾਰਕਿੰਗ ਦੇ ਵਿੱਚ ਤੁਸੀਂ ਆਦੇਸ਼ ਦਿੱਤੇ ਸੀ ਕਿ ਟੀਚਰ ਦੀ ਗੱਡੀ ਦੇ ਉੱਤੇ ਨੋ ਪਾਰਕਿੰਗ ਦਾ ਬੋਰਡ ਲਗਾਇਆ ਗਿਆ, ਰੋਸ ਪਾਇਆ ਗਿਆ।
ਹਾਂਜੀ। ਹਾਂਜੀ।
ਇਹ ਕੀ ਮਾਮਲਾ?
ਦੇਖੋ ਸਰ, ਉਹ ਇੰਟੈਂਸ਼ਨ ਸਾਡੀ ਕੁਝ ਨਹੀਂ ਸੀਗੀ। ਇੱਥੇ ਨਾ 25 ਤਰੀਕ ਤੋਂ ਆਪਣੀ ਟੂਰਨਾਮੈਂਟ ਸਟਾਰਟ ਹੈ, ਉਹ ਬੱਚੇ ਸਾਰੇ ਆਊਟਸਾਈਡਰ ਹੈ ਤੇ ਸਾਡੇ ਕੋਲ ਦੂਜਾ ਕੋਈ ਗਰੁੱਪ ਨਹੀਂ ਹੈ ਬੱਚਿਆਂ ਦਾ। ਅਸੀਂ ਨੂੰ ਰਿਕਮੈਂਡ ਕਰਦੇ ਹਾਂ ਬੱਚਿਆਂ ਨੂੰ ਬਈ ਤੂੰ ਇੱਥੇ ਪਾਰਕਿੰਗ ਨਾ ਲਾਓ, ਕਿਉਂ ਨਾਲੇ ਸਾਡਾ ਕੈਸ਼ ਕਾਊਂਟਰ ਹੈਗਾ, ਫੀਸ ਕਾਊਂਟਰ ਹੈ, ਠੀਕ ਹੈ? ਬੱਚੇ ਇੱਥੇ ਆਉਂਦੇ ਆ, ਕੱਲ੍ਹ ਨੂੰ ਕੋਈ ਬੋਰਡ ਸ਼ੀਸ਼ੇ ਉੱਤੇ ਲੱਗ ਜਾਏ ਗੱਡੀ ਦੇ ਉੱਤੇ, ਟੁੱਟ ਜਾਏ, ਗੱਡੀ ਟੁੱਟ ਜਾਏ, ਕੋਈ ਨੁਕਸਾਨ ਹੋ ਜਾਏ, ਸਾਨੂੰ ਇਹ ਵੀ ਡਰ ਸੀਗਾ ਕਿ ਸਾਡੇ ਵਾਸਤੇ ਕੀ ਸਿਕਿਉਰਿਟੀ ਹੈ ਗੱਡੀ ਦੀ। ਇਸ ਕਰਕੇ ਅਸੀਂ ਨੂੰ ਰਿਕੁਐਸਟ ਕੀਤੀ ਬੱਚੇ ਦੇ ਕੈਪਟਨ ਨੂੰ, ਇੱਕ ਦੋ ਗੱਡੀਆਂ ਬੱਚਿਆਂ ਨੇ ਹਟਾਤੀ, ਕਈ ਹਟਾਈ ਨਹੀਂ। ਸਾਡੀ ਇੰਟੈਂਸ਼ਨ ਸੀ ਵੀ ਇਹਨੂੰ ਇੱਕ ਮੈਸੇਜ ਦੀ ਰਿਕੁਐਸਟ ਕੀਤੀ ਆਪਾਂ, ਤੇ ਅਸੀਂ ਨਾ ਵਰਬਲੀ ਜਾਂ ਓਰਲੀ ਪੋਸਟਰ ਕੱਢ ਕੇ ਮੈਸੇਜ ਭਿਜਵਾਤਾ। ਉਹ ਗਲਤੀ ਕੀਤੀ ਸਾਡੇ ਬੰਦੇ ਨੇ, ਉਹ ਲਾਤਾ ਬੋਨਟ ਦੇ ਉੱਤੇ, ਲਾਣਾ ਸੀ ਕਿਤੇ ਹੋਰ ਜਾਂ ਕਿਉਂ ਰੱਖ ਦੇਦਾ ਉਹ, ਇਹ ਸਾਡੇ ਕੋਲ ਗਲਤੀ ਹੋਈ ਆ।
ਹੁਣ ਸਰ ਇਹ ਖਤਮ ਹੋ ਗਿਆ ਮਾਮਲਾ?
ਹਾਂਜੀ, ਹੁਣ ਸਾਡਾ ਮਾਮਲਾ ਖਤਮ ਹੋ ਗਿਆ ਤੇ ਅਸੀਂ ਹੁਣ ਇੰਪਰੂਵ ਹੀ ਕਰਾਂਗੇ, ਕੰਮ ਕਰਨਾ ਆਪਾਂ ਕਾਲਜ ਵਾਸਤੇ।
ਸੋ ਰਾਜਪੁਰਾ ਦੇ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੇ ਵਿੱਚ ਖੜੇ ਸੀ, ਤੁਸੀਂ ਦੇਖੀ ਸਾਰੀ ਘਟਨਾ ਕੀ ਸੀਗੀ। ਪਾਰਕਿੰਗ ਨੂੰ ਲੈ ਕੇ ਜਿਹੜਾ ਹੈ ਪ੍ਰਿੰਸੀਪਲ ਦੇ ਨਾਲ ਟੀਚਰਾਂ ਦਾ ਜਿਹੜਾ ਵਿਵਾਦ ਛਿੜਿਆ ਸੀ, ਉਹ ਮੈਨੇਜਮੈਂਟ ਦੇ ਵਿੱਚ ਪੈਣ ਦੇ ਨਾਲ ਖਤਮ ਹੋ ਗਿਆ ਤੇ ਜੋ ਫੈਸਲਾ ਲਿਆ ਗਿਆ ਹੈ, ਜੋ ਟੀਚਰ ਸਾਨੂੰ ਦੱਸ ਰਹੇ ਹੈ, ਜੋ ਤੁਸੀਂ ਪ੍ਰਿੰਸੀਪਲ ਦੀ ਬਾਈਟ ਵੀ ਸੁਣ ਚੁੱਕੇ ਹੋ, ਤੇ ਉਸ ਤੋਂ ਬਾਅਦ ਹੁਣ ਇਹਨਾਂ ਦਾ ਮਸਲਾ ਜਿਹੜਾ ਹੈ ਹੱਲ ਹੋ ਚੁੱਕਿਆ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹਾ ਕੋਈ ਵੀ ਮਸਲਾ ਪਟੇਲ ਕਾਲਜ ਦੇ ਵਿੱਚ ਨਾ ਛਿੜੇ। ਤੇ ਫਿਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।